ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬੈਕ ਗਲੇ ਤੇ ਕਿਵੇਂ ਕੱਪੜਾ ਲਾਉਣਾ। ਪਹਿਲਾਂ ਆਪਾਂ ਕੀ ਕਰਨਾ, ਇਹਦਾ ਸੈਂਟਰ ਲੈਣਾ ਸਾਢੇ ਨੌ, ਇਹਦਾ ਆ ਗਿਆ ਪੌਣੇ ਪੰਜ ਤੇ, ਪੌਣੇ ਪੰਜ ਤੇ ਆਪਾਂ ਨਿਸ਼ਾਨ ਲਾ ਲਿਆ। ਫਿਰ ਆਪਾਂ ਜਿੰਨੇ ਦੀ ਗਲੇ ਦੀ ਕਟਾਈ ਕੀਤੀ ਆਪਾਂ ਢਾਈ ਇੰਚ ਦੀ, ਢਾਈ ਦੀ ਇੱਧਰ ਲਾ ਲੈਣੀ ਆ, ਢਾਈ ਦਾ ਹੀ ਆਪਾਂ ਇੱਧਰ ਲਾ ਲੈਣਾ। ਹੁਣ ਕੀ ਕਰਨਾ, ਬੈਕ ਗਲੇ ਦੀ ਵੇਖੋ ਆਪਾਂ ਕਟਾਈ ਕੀਤੀ ਆ, ਆਹ ਵੇਖੋ ਬੈਕ ਗਲੇ ਦੀ ਕਟਾਈ ਕੀਤੀ ਆ। ਹੁਣ ਕੀ ਕਰਨਾ, ਇਹਨੂੰ ਇਹਦੇ ਉੱਪਰ ਰੱਖਣਾ। ਉੱਪਰ ਰੱਖ ਕੇ ਇਹਦੇ ਆ ਵੇਖੋ ਐਨੀ ਐਨੀ ਸੀਣ ਲਾਉਂਦੇ ਜਾਣਾ, ਪੈਰ ਪੈਰ ਦੀ, ਪੈਰ ਪੈਰ ਦੀ ਸੀਣ ਲਾ ਲਾਉਂਦੇ ਜਾਣਾ। ਆ ਵੇਖੋ ਹੁਣ ਆਪਾਂ ਸੀਣ ਲਾ ਲਈ ਆ, ਸੀਣ ਸਾਰੇ ਲਾ ਲਈ ਆ। ਆਹ ਪਾਸਾ ਸਿੱਧਾ ਤੇ ਸ਼ਰਟ ਦਾ ਕਮੀਜ਼ ਦਾ ਇਹ ਪੁੱਠਾ ਹੋਣਾ ਚਾਹੀਦਾ। ਵੇਖੋ ਪਲੇਟ ਪੁੱਠਾ ਪਾਸਾ, ਆਹ ਕੱਪੜੇ ਦਾ ਸਿੱਧਾ ਪਾਸਾ। ਹੁਣ ਆਪਾਂ ਕੀ ਕਰਨਾ, ਇਹਦੀ ਆਪਾਂ ਜਿੱਥੇ ਆਪਾਂ ਸੀਣ ਲਾਈ ਉਹਦੇ ਨਾਲ ਨਾਲ ਆਪਾਂ ਜਿੱਥੇ ਕੱਪੜਾ ਨਾ ਉਹਦੇ ਨਾਲ ਨਾਲ ਆਪਾਂ ਕਟਾਈ ਕਰ ਦਾਂਗੇ, ਠੀਕ ਹੈ। ਆਹ ਵੇਖੋ ਕੱਪੜੇ ਦੇ ਨਾਲ ਨਾਲ ਆਪਾਂ ਕਟਾਈ ਕਰ ਦਾਂਗੇ।
ਇਹ ਆਪਾਂ ਕਟਾਈ ਕਰ ਲਈ। ਹੁਣ ਆਪਾਂ ਨਿੱਕੇ ਨਿੱਕੇ ਕੱਟ ਵੀ ਇਹਦੇ ਲਾ ਦਾਂਗੇ। ਆਹ ਵੇਖੋ, ਛੋਟੇ ਛੋਟੇ ਆਪਾਂ ਕੱਟ ਵੀ ਲਾਵਾਂਗੇ। ਆਹ ਵੇਖੋ, ਸੀਨ ਤੱਕ ਕੱਟ ਨਹੀਂ ਜਾਣਾ ਚਾਹੀਦਾ, ਸੀਨ ਤੋਂ ਆਪਾਂ ਫਰੀ ਰੱਖਾਂਗੇ। ਸਾਰੇ ਹੀ ਆਪਾਂ ਕੱਟ ਆਪਾਂ ਲਾ ਲਾਂਗੇ। ਵਾਧੂ ਆਪਾਂ ਕੱਪੜਾ ਕੱਟ ਲਾਂਗੇ, ਠੀਕ ਹੈ। ਹੁਣ ਕੀ ਕਰਨਾ, ਹੁਣ ਆਪਾਂ ਇਹਨੂੰ ਕਮੀਜ਼ ਸਿੱਧਾ ਹੋ ਗਿਆ, ਆਹ ਵੇਖੋ ਕੱਪੜਾ ਪੁੱਠਾ ਹੋ ਗਿਆ ਹੈ। ਹੁਣ ਕੀ ਕਰਨਾ, ਇਹਦੀ ਆਪਾਂ ਇੱਕ ਇੱਕ ਇੰਚ ਦੀ, ਸਵਾ ਸਵਾ ਇੰਚ ਦੀ ਆਪਾਂ ਇੱਥੋਂ ਐਂ ਕਰਕੇ ਸਵਾ ਸਵਾ ਮਿਣ ਕੇ, ਆਹ ਵੇਖੋ, ਜੇ ਮਿਣਤੀ ਕਰਨੀ ਤਾਂ ਆਪਾਂ ਮਿਣਤੀ ਵੀ ਕਰ ਸਕਦੇ ਹਾਂ। ਆਹ ਵੇਖੋ, ਸਵਾ ਸਵਾ ਦੇ ਆਪਾਂ ਨਿਸ਼ਾਨ ਲਾ ਲਾਂਗੇ। ਤੇ ਆਹ ਵੇਖੋ, ਸਵਾ ਸਵਾ ਦੇ ਨਿਸ਼ਾਨ ਲਾ ਕੇ ਇੱਧਰ ਵੀ ਆਪਾਂ ਸਵਾ ਸਵਾ ਇੰਚ ਦਾ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਕਰਾਂਗੇ ਇਹਦੀ ਕਟਾਈ। ਕੱਪੜਾ ਕੱਲਾ ਹੋਣਾ ਚਾਹੀਦਾ, ਥੱਲੇ ਦੂਜਾ ਕੱਪੜਾ ਕਮੀਜ਼ ਦਾ ਨਹੀਂ ਆਉਣਾ ਚਾਹੀਦਾ, ਇਹ ਬਹੁਤ ਧਿਆਨ ਰੱਖਣਾ ਤੁਸੀਂ। ਇੱਦਾਂ ਤੁਸੀਂ ਲਾ ਕੇ ਵੇਖਿਓ, ਆਪਾਂ ਨੂੰ ਤਰਪਾਈ ਕਰਨ 'ਚ ਨਹੀਂ ਮੁਸ਼ਕਲ ਆਏਗੀ। ਆਪਾਂ ਇਹ ਕਰ ਲਈ ਕਟਾਈ। ਹੁਣ ਕੀ ਕਰਨਾ, ਇਹਨੂੰ ਆਪਾਂ ਇੱਕ ਇੱਧਰ ਸੀਣ ਲਾ ਦਾਂਗੇ। ਆਹ ਵੇਖੋ, ਇੱਥੋਂ ਫੜਨਾ, ਇੱਧਰ ਆਪਾਂ ਜਿੱਧਰ ਆਹ ਕੱਪੜਾ ਲਾਇਆ ਉਧਰਲੇ ਪਾਸੇ ਆ ਸੀਣ ਕਰਕੇ ਤੇ ਇੱਥੇ ਇੱਕ ਦਬਾਅ ਵਾਲੀ ਸੀਣ ਲਾ ਦਾਂਗੇ ਇਹਦੇ ਉੱਪਰ ਉੱਪਰ। ਜਿੱਧਰ ਆਪਾਂ ਕੱਪੜਾ ਲਾਇਆ ਉੱਧਰ ਹੀ ਆਪਾਂ ਸੀਣ ਲਾਵਾਂਗੇ।
ਇਹ ਹੋ ਗਈ ਜੀ ਆਪਣੀ ਬੈਕ ਸਾਈਡ ਤੇ ਕੱਪੜਾ ਆਪਣੇ ਲੱਗ ਗਿਆ। ਆ ਵੇਖੋ, ਹੁਣ ਜਦੋਂ ਆਪਾਂ ਤਰਪਾਈ ਕਰਾਂਗੇ ਬਿਲਕੁਲ ਕੋਈ ਵੀ ਮੁਸ਼ਕਲ ਨਹੀਂ ਆਏਗੀ। ਤੁਹਾਨੂੰ ਮੈਂ ਤਰਪਾਈ ਵੀ ਕਰਕੇ ਦੱਸਾਂਗੀ।